ਸਰ, ਅੱਜ ਜਿਹੜੀ ਕਾਨਫਰੰਸ ਕੀਤੀ ਗਈ ਹੈ, ਕਿਸ ਮੁੱਦੇ ਤੇ ਕੀਤੀ ਗਈ ਹੈ?
ਅਹ ਸਭ ਤੋਂ ਪਹਿਲਾਂ ਸਾਰਿਆਂ ਦਾ, ਪ੍ਰੈਸ ਦਾ ਔਰ ਸਮਾਜ ਦੇ ਜਿੰਨੇ ਵੀ ਮੋਹਤਬਰ ਸਤਿਕਾਰਯੋਗ ਲੀਡਰ ਸਾਹਿਬਾਨ ਆਏ ਨੇ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਔਰ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਅਹ, ਮਕਸਦ ਜਾਂ ਮੋਟਿਵ ਜਿਹੜਾ ਉਹ ਇਹ ਹੈਗਾ ਵੀ ਸਾਰਿਆਂ ਦੇ ਧਿਆਨ 'ਚ ਹੈ ਵੀ ਪਿਛਲੇ ਦੋ ਢਾਈ ਤਿੰਨ ਸਾਲ ਤੋਂ ਇੱਕ ਨੂਰਪੁਰ ਚੱਠਾ, ਜੋ ਕਿ ਨਕੋਦਰ ਹਲਕੇ ਦਾ ਪਿੰਡ ਆ, ਉਹਦੇ ਵਿੱਚ ਇੱਕ ਧਾਰਮਿਕ ਮਾਮਲਾ ਜਿਹੜਾ ਬਹੁਤ ਜ਼ਿਆਦਾ ਜਾਣੀ ਕਿ ਉਲਝਿਆ ਹੋਇਆ ਵਾ, ਉਹਦੇ ਸੰਬੰਧ ਵਿੱਚ ਅੱਜ ਇਹ ਸਾਰੇ ਹੀ ਸਮਾਜ ਦੇ ਲੀਡਰ ਇਕੱਠੇ ਹੋ ਕੇ ਪ੍ਰੈਸ ਦੇ ਮਾਧਿਅਮ ਤੋਂ ਸ- ਅ, ਸਮਾਜ ਨੂੰ ਇੱਕ ਸੰਦੇਸ਼, ਸਮਾਜ ਅੱਗੇ ਇੱਕ ਰਿਕੁਐਸਟ ਕਰਨ ਵਾਸਤੇ ਇਕੱਠੇ ਹੋਏ ਆ ਵੀ ਇਹ ਜਿਹੜਾ ਮਾਮਲਾ ਜਿਹੜਾ ਆਪਸੀ ਤਕਰਾਰਬਾਜੀ ਦਾ, ਭਾਈਚਾਰੇ ਦਾ, ਸਾਡੇ ਸਾਰਿਆਂ ਦੇ ਵੱਖਰੇ ਵੱਖਰੇ ਆਪਦੇ ਆਪਦੇ ਸੰਗਠਨ ਨੇ, ਜਿੰਨੇ ਵੀ ਮੋਤਬਰ ਬੈਠੇ ਨੇ, ਉਹ ਸਾਰਿਆਂ ਦੇ ਧਿਆਨ ਚ ਲਿਆਂਦਾ ਗਿਆ ਮਾਮਲਾ ਵੀ ਇੱਕ ਪਿੰਡ ਦਾ ਮਾਮਲਾ ਸੀ ਵਾਲਮੀਕੀ ਮੰਦਿਰ ਨੂੰ ਲੈ ਕੇ, ਜਿਸ ਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦਾ ਜਾਂ ਪਿੰਡ ਦੇ ਵਿੱਚ ਹੋਰ ਕੋਈ ਦਖਲਅੰਦਾਜ਼ੀ ਦਾ, ਉਹ ਬਹੁਤ ਸਾਰੇ ਮਾਮਲੇ ਜਿਹੜੇ ਉਹ ਇਕੱਠੇ ਕਰਕੇ ਅੱਜ ਤੁਹਾਡੇ ਨਾਲ ਡਿਸਕਸ ਕਰਨ ਵਾਸਤੇ ਇਹ ਪ੍ਰੈਸ ਕਾਨਫਰੰਸ ਰੱਖੀ ਗਈ। ਉਹ ਮੁੱਦਾ ਕੀ ਆ, ਉਹ ਉਹਦੇ ਬਾਰੇ ਜਿਹੜੀ ਮੇਰੇ ਨਾਲ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਅਮਰਜੀਤ ਈਦਾ ਜੀ, ਇਹ ਉਹਦੇ ਬਾਰੇ ਤੁਹਾਨੂੰ ਵਿਸਤਾਰ ਚ ਦੱਸਣਗੇ। ਉਹਨਾਂ ਤੋਂ ਬਾਅਦ ਧਰਮਿੰਦਰ ਨੰਗਲ ਜੀ, ਉਹ ਦੱਸਣਗੇ। ਉਹਨਾਂ ਤੋਂ ਬਾਅਦ ਸਾਡੇ ਬਜ਼ੁਰਗ ਲੀਡਰ ਅ, ਬਲਵੀਰ ਚੀਮਾ ਜੀ, ਉਹ ਦੱਸਣਗੇ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਾਂਤੀਕਾਰੀ ਸਾਡੇ ਪ੍ਰਚਾਰਕ ਬਾਬਾ ਜੀ, ਬਾਬਾ ਸਤਨਾਮ ਸਿੰਘ ਜੀ ਹੁਸੈਨਪੁਰ ਵਾਲੇ। ਅਸੀਂ ਸਾਰੇ ਹੀ ਰਲ ਕੇ ਜਿਹੜੀ ਕੱਲੀ ਕੱਲੀ ਆਪਦਾ ਪੱਖ ਜਿਹੜਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਸਮਾਜ ਦੇ ਵਿੱਚ ਰੱਖਾਂਗੇ। ਇਹ ਮਾਮਲਾ ਜਿਹੜਾ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਕਰਵਾ ਦਵਾਂ ਪਹਿਲੇ ਵੀ ਇਹ ਮਾਮਲਾ ਨੂਰਪੁਰ ਚੱਠਾ ਦਾ ਹੈ, ਜਿੱਥੇ ਕਿ ਇੱਕ ਅਹ, ਪਿੰਡ ਦਾ ਪ੍ਰਧਾਨ ਜੋ ਕਿ ਬਹੁਤ ਹੀ ਜ਼ਿਆਦਾ ਆਪਣੇ ਆਪ ਨੂੰ ਇੱਕ ਡਿਕਟੇਟਰਸ਼ਿਪ ਲੈ ਕੇ ਸਮਾਜ ਦੇ ਵਿੱਚ ਚੱਲ ਰਿਹਾ ਵੀ ਇਹਨਾਂ ਨਾਲ ਮੇਰੀ ਬੋਲਚਾਲ ਨਹੀਂ ਹੈਗੀ ਕਿ ਵੀ ਮੈਂ ਇਹਨਾਂ ਨੂੰ ਵੜਨ ਨਹੀਂ ਦੇਣਾ ਮੰਦਿਰ ਵਿੱਚ। ਪਿੰਡ 'ਚ ਕਿਤੇ ਵੀ ਕੋਈ ਖੁਸ਼ੀ ਗਮੀ ਹੁੰਦੀ ਆ ਔਰ ਉਹ ਪਿੰਡ ਦੇ ਵਿੱਚ ਉਸ ਮੰਦਿਰ ਦੇ ਵਿੱਚ ਉਹਨਾਂ ਨੂੰ ਜਾਣ ਦਾ ਅਧਿਕਾਰ ਹੀ ਨਹੀਂ ਹੈਗਾ। ਇੱਕ ਪਾਸੇ ਦੋ ਸੌ ਘਰ ਆ, ਇੱਕ ਪਾਸੇ ਬਾਰਾਂ ਜਾਂ ਪੰਦਰਾਂ ਘਰ ਆ ਔਰ ਉਹ ਬਾਰਾਂ ਪੰਦਰਾਂ ਘਰਾਂ ਨੇ ਦੋ ਸੌ ਘਰ ਨੂੰ, ਜਿੱਥੇ ਕਿ ਵਾਲਮੀਕੀ ਕਮਿਊਨਿਟੀ ਦੀ ਅੱਸੀ ਪਰਸੈਂਟ ਆਬਾਦੀ ਉਸ ਪਿੰਡ ਦੇ ਵਿੱਚ ਹੈ, ਉਹ ਉਹਨਾਂ ਨੂੰ ਵੜਨ ਹੀ ਨਹੀਂ ਦੇ ਰਿਹਾ ਮੰਦਿਰ ਦੇ ਵਿੱਚ, ਹਮੇਸ਼ਾ ਜਿੰਦੇ ਲਾ ਕੇ ਰੱਖਦਾ। ਉਹਨੇ ਉਸ ਭਗਵਾਨ ਵਾਲਮੀਕ ਜੀ ਦੇ ਮੰਦਿਰ ਨੂੰ ਇੱਕ ਆਪਣਾ ਇੱਕ ਮੋਰਚਾ ਬਣਾ ਕੇ ਰੱਖਿਆ ਹੋਇਆ, ਉਹਦੇ ਅੰਦਰ ਜਿੰਦੇ ਲਾਏ ਹੋਏ ਆ, ਉਹ ਕੋਈ ਜਾ ਨਹੀਂ ਸਕਦਾ। ਅਸੀਂ ਉਹਦੇ ਸੰਬੰਧ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ, ਉਹਨਾਂ ਕੋਲ ਵੀ ਸਾਡੇ ਮੈਂ ਪ੍ਰਧਾਨ ਸਾਹਿਬ ਸਾਰੇ, ਮਤਲਬ ਪਿੰਡ ਵਾਸੀ ਸਾਰੇ ਜਾਂਦੇ ਰਹੇ ਆ, ਪਰ ਉਹ ਮਾਮਲਾ ਜਿਹੜਾ ਆਇਆ ਨਹੀਂ। ਉਸ ਤੋਂ ਬਾਅਦ ਉਹ ਅੰਮ੍ਰਿਤਸਰ ਦਾ ਇੱਕ ਸੰਗਠਨ ਆ, ਆਪ ਹੀ ਬਣਿਆ ਹੋਇਆ, ਕੌਮੀ ਚੇਅਰਮੈਨ ਉੱਥੇ ਦਾ ਹੈਗਾ ਜੋਗਿੰਦਰ ਮਾਨ ਕੋਈ, ਉਹਨਾਂ ਨੇ ਬਣਾਈ ਹੋਈ ਸੰਸਥਾ, ਉਹਨੇ ਵੀ ਉਹਦੇ ਬਾਰੇ ਚੈਲੰਜ ਕੀਤਾ। ਉਹਦੇ ਬਾਰੇ ਵੀ ਸਮਾਜ ਦੇ ਲੀਡਰ ਜਿਹੜੇ ਤੁਹਾਨੂੰ ਬਰੀਫ ਕਰਨਗੇ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਦੁਬਾਰਾ ਫਿਰ ਤੋਂ ਵੀ ਤੁਹਾਨੂੰ ਇਹ ਜਿਹੜੀ ਇਹਦੀ ਬਰੀਫ ਜਿਹੜੀ ਹੁਣ ਅਮਰਜੀਤ ਈਦਾ ਜੀ ਪਹਿਲਾਂ ਕਰਵਾਉਣਗੇ। ਧੰਨਵਾਦ ਜੀ।
ਹਾਂਜੀ ਸਾਬੀ ਜੀ, ਜਿਹੜੀ ਕਾਨਫਰੰਸ ਕੀਤੀ ਗਈ ਹੈ, ਇਹਦੇ ਵਿੱਚ ਬੜੇ ਵਿਚਾਰ ਸਾਰਿਆਂ ਨੇ, ਲੀਡਰਾਂ ਨੇ ਰੱਖਿਆ। ਤੁਸੀਂ ਹੁਣ ਐਂਡ ਤੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਸੀ ਨੂਰਪੁਰ ਵਾਲੇ ਮਾਮਲੇ ਦੇ ਉੱਤੇ, ਕੁਝ ਸਾਰਾ ਸਮਾਜ, ਪ੍ਰਚਾਰਕ ਔਰ ਸੰਤ ਸਮਾਜ ਜਿਹੜੇ ਇੱਥੇ ਆਏ ਆ, ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਜਿਹੜਾ ਉਹ ਮਾਮਲਾ ਹੈਗਾ ਉਹ ਸਾਰਾ ਬਰੀਫ ਕਰਾਇਆ। ਮਾਮਲਾ ਇਹ ਸੀ ਵੀ ਕਾ ਜਿਹੜੇ ਉਹ ਇੱਕ ਸੰਗਠਨ ਜਾਣਬੁੱਝ ਕੇ ਮੰਦਿਰ ਨੂੰ ਆਪਣਾ ਮੰਨ ਲਓ ਹੈੱਡ ਆਫਿਸ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ 'ਚ ਕੀ ਉਸ ਸੰਗਠਨ ਦੀ ਦੁੱਕੀ ਨਹੀਂ ਲੱਗੀ ਹੋਈ। ਉਹ ਜਾਣਬੁੱਝ ਕੇ ਸਾਡੇ ਉਸ ਮੰਦਿਰ ਦੇ ਉੱਤੇ, ਨੂਰਪੁਰ ਦੇ ਮੰਦਿਰ ਦੇ ਉੱਤੇ ਆਪਦੀ ਫਲੈਕਸ, ਆਪਦਾ ਹੀ ਕੋਈ ਝੰਡਾ ਡੰਡਾ ਗੱਡਣ ਦੀ ਕੋਸ਼ਿਸ਼ ਨਾ ਕਰੇ। ਉਹਦਾ ਸਾਰੇ ਸੰਗਠਨ ਜਿਹੜਾ ਅਸੀਂ ਵਿਰੋਧ ਕਰਦੇ ਹਾਂ ਵੀ ਜੇ ਤਾਂ ਉਹਦੀ ਕੋਈ ਕੰਟਰੀਬਿਊਟ ਹੈ, ਉਹਦਾ ਕੋਈ ਦਾਨ, ਕੋਈ ਕੁਛ ਦਿੱਤਾ ਹੋਇਆ ਉਸ ਸੰਗਠਨ ਦਾ, ਤੇ ਉਹ ਉੱਥੇ ਆਪਦੀਆਂ ਫਲੈਕਸਾਂ ਲਾਵੇ। ਦੂਸਰੀ ਗੱਲ ਕੀ ਉਹ ਸੰਗਠਨ ਅੱਜ ਸੀਐਮ ਦੀ ਕੋਠੀ ਦਾ ਘਿਰਾਓ ਕਰਨ ਦੀ ਉਹਨੇ ਕਾਲ ਕੀਤੀ ਆ। ਮੈਂ ਹੁਣੀ ਜਸਟ ਰਾਤ ਹੀ ਦੇਖਿਆ ਵਾ, ਉਹਨਾਂ ਦੀ ਪੋਸਟ ਦੇਖੀ ਆ ਤੁਹਾਡੇ ਚੈਨਲ ਦੇ ਉੱਤੇ ਵੀ ਸੀਐਮ ਦੀ ਕੋਠੀ ਦਾ ਘਿਰਾਓ ਕਰਨਾ ਜੀ ਅਸੀਂ, ਵੀ ਇਹ ਵਾਲਮੀਕੀ ਸਮਾਜ ਦੇ ਉੱਤੇ ਪਰਚੇ ਕਰਾਉਣੇ ਆ ਤੇ ਇਹਨਾਂ ਨੂੰ ਅੰਦਰ ਜੇਲ੍ਹ ਡੱਕ- ਡੱਕਣਾ ਵਾ ਉਹਨੇ। ਤੇ ਮੈਂ ਸਮਝਦਾ ਵਾਂ ਵੀ ਉਹਨੂੰ ਆਪਦੇ ਦਿਮਾਗ ਦਾ ਇਲਾਜ ਕਰਾਉਣਾ ਚਾਹੀਦਾ ਜੋਗਿੰਦਰ ਮਾਨ ਨੂੰ। ਉਹ ਦਿਮਾਗੀ ਤੌਰ ਤੇ ਅਪਸੈਟ ਹੋਇਆ ਔਰ ਸੰਤ ਗਿਰਧਾਰੀ ਨਾਥ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਉਸ ਜਗ੍ਹਾ ਤੋਂ ਲਾਹ ਕੇ ਆਪਦਾ ਕੋਈ ਸਿਆਣਾ, ਕੋਈ ਸੁਲਝਿਆ ਹੋਇਆ ਪ੍ਰਧਾਨ ਜਿਹੜਾ ਉਹਨਾਂ ਨੂੰ ਉਹ ਥਾਪਣਾ ਚਾਹੀਦਾ ਵਾ। ਔਰ ਜੋਗਿੰਦਰ ਮਾਨ ਦੇ ਜਿਹੜੇ ਚੈਲੰਜ ਕੀਤਾ ਵੀ ਪੰਜ ਪੰਜ ਫੁੱਟ ਦੀਆਂ ਡਾਂਗਾਂ ਸੰਮਾਂ ਵਾਲੀਆਂ ਲੈ ਕੇ ਆਓ, ਤੀਰ ਕਮਾਨ ਵਾਲੇ ਨਿਸ਼ਾਨ ਲੈ ਕੇ ਆਓ, ਮੋਹਰੇ ਵੀ ਇੱਧਰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਸੇਵਾਦਾਰ ਵੀ ਆ ਔਰ ਅਸੀਂ ਵੀ, ਔਰ ਸਿਰਫ ਸੰਤ ਗਿਰਧਾਰੀ ਨਾਥ ਜੀ ਦੇ ਸਹਿਯੋਗ ਕਰਕੇ ਔਰ ਉਹਨਾਂ ਦਾ ਸਤਿਕਾਰ ਕਰਦੇ ਹੋਏ, ਜੇ ਜੋਗਿੰਦਰ ਮਾਨ ਸਾਡੇ ਖਿਲਾਫ ਔਰ ਸਾਡੇ ਸਮਾਜ ਦੇ ਲੀਡਰਾਂ ਦੇ ਖਿਲਾਫ, ਸਾਡੇ ਵਾਲਮੀਕੀ ਸਮਾਜ ਦੀਆਂ ਔਰਤਾਂ ਦੇ, ਭੈਣਾਂ ਦੇ, ਭਰਾਵਾਂ ਦੇ, ਬੱਚਿਆਂ ਦੇ ਖਿਲਾਫ ਡਾਂਗਾਂ ਲੈ ਕੇ ਪੰਜ ਫੁੱਟ ਦੀਆਂ ਆਊਗੀਆਂ, ਅਸੀਂ ਪੰਜ ਦੀਆਂ ਤਾਂ ਨਹੀਂ ਲੈ ਕੇ ਆਉਣੀਆਂ ਕਿਉਂਕਿ ਇੱਕ ਧਾਰਮਿਕ ਸੰਸਥਾ ਨੂੰ ਰਿਪਰੈਜ਼ੈਂਟ ਕਰਦਾ, ਅਸੀਂ ਢਾਈ ਢਾਈ ਫੁੱਟ ਦੇ ਬੈਹੇ ਜ਼ਰੂਰ ਲੈ ਕੇ ਖੜੇ ਹੋਵਾਂਗੇ ਉਹਦੇ ਮੂਹਰੇ। ਜਿੱਦਣ ਮਰਜ਼ੀ ਉਹ ਆ ਜਾਵੇ, ਅਸੀਂ ਇਸ ਚੀਜ਼ ਦਾ ਉਹਨੂੰ ਚੈਲੰਜ ਕਰਦੇ ਹਾਂ।
ਸਰ, ਹੁਣ।